ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ ਜੀ ਹੋਣਾਂ ਨੇ ਮੈਨੂੰ ਬਹੁਤ ਬਹੁਤ ਬੜਾ ਸਮਾਨ ਦਿੱਤਾ ਹੈ। ਕਦੀ ਚੱਕਾ ਬਦਲਣਾ, ਕਦੀ ਚੈਨ ਬਦਲਣਾ, ਕਦੇ ਫਲਾਈ ਵੀਲ ਬਦਲਣਾ, ਐਵੇਂ ਕਰਕੇ ਪੈਸੇ ਲੱਗਦੇ ਜਾਂਦੇ ਸੀ। ਦੋ ਲੜਕੀਆਂ ਸੀ ਮੇਰੀਆਂ, ਇੱਕ ਵਿਆਹੀ ਏ, ਇੱਕ ਵਿਆਹੁਣ ਵਾਲੀ ਸੀ। ਇਹਨਾਂ ਤੇ ਬਹੁਤ ਬਹੁਤ ਮੈਂ ਖੁਸ਼ ਹਾਂ। ਪਿੰਡੋਂ ਪਿੰਡੀ ਗੇੜਾ ਲਾਉਣਾ ਹੁੰਦਾ ਹਾਂ ਤੇ ਘਰ ਦੇ ਬਹੁਤ ਹਾਲਾਤ ਮਾੜੇ ਸੀ। ਅੱਧੀ ਤੋਂ ਅੱਧੀ ਰੋਟੀ ਵੀ ਕਮਾਈ ਜਾਂਦੀ ਸੀ। ਜਿਉਣ ਗੁਜ਼ਾਰਾ ਜਿਹਾ ਕਰੀਦਾ ਸੀ। ਇੰਨਾ ਸਮਾਨ ਆਇਆ ਏ, ਇੰਨਾ ਆਇਆ ਏ, ਕਿਉਂ ਕਰਕੇ ਹੁਣ ਮੈਂ ਆਪਣੇ ਘਰ ਦਾ ਜਿਉਣ ਗੁਜ਼ਾਰਾ ਕਰ ਲਿਆ ਕਰੂੰਗਾ। ਤੇ ਹੁਣ ਮੈਨੂੰ ਗੁਰੂ ਪੰਥ ਨੇ ਇੱਥੋਂ ਤੀਕਰ ਖੁਸ਼ ਕਰ ਦਿੱਤਾ ਹੈ। ਮੱਗ, ਜੱਗ, ਟੱਬ, ਕੁੱਕਰ, ਸਿਲਵਰ ਦੇ ਗਲਾਸ, ਭਾਂਡੇ ਸਾਰੇ ਪੇ ਮਤਲਬ ਲੈ ਕੇ ਦਿੱਤੇ ਨੇ। ਚਾਹ ਪੋਣੀਆਂ, ਕੱਪ, ਗਲਾਸੀਆਂ, ਪਤੀਲੇ ਤੱਕ ਇਹਨਾਂ ਨੇ ਲੈ ਕੇ ਦਿੱਤੇ ਨੇ। ਇਹਨਾਂ ਤੇ ਬਹੁਤ ਬਹੁਤ ਖੁਸ਼ ਹਾਂ। ਵੱਡਾ ਕਲੀਅਰ ਵਾਲਾ ਸਾਈਕਲ ਵੀ ਲੈ ਕੇ ਦਿੱਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਹੁਣ ਮੈਂ ਫੇਰੀ ਲਾ ਕੇ ਆਪਣੇ ਘਰ ਦਾ ਜਿਉਣ ਗੁਜ਼ਾਰਾ ਵਧੀਆ ਚਲਾ ਲਵਾਂਗਾ, ਆਪਣੇ ਬੱਚੇ ਵੀ ਪਾਲ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਭਾਊ ਚੰਨਣ ਸਿੰਘ ਕੱਪ ਗਲਾਸੀਆਂ ਵੇਚਦਾ ਸੀ। ਇਹ ਤੋਂ ਭਾਊ ਤੋਂ ਰਾਸ ਨਾ ਹੋਣ ਕਾਰਨ ਸਮਾਨ ਨਹੀਂ ਸੀ ਲਿਆ ਜਾਂਦਾ। ਇਸ ਵੀਰ ਨੇ ਗੁਰੂ ਪੰਥ ਸੰਸਥਾਵਾਂ ਦੀਆਂ ਵੀਡੀਓ ਦੇਖੀਆਂ ਤੇ ਗੁਰੂ ਪੰਥ ਸੰਸਥਾਵਾਂ ਨੇ ਇਸ ਵੀਰ ਨੂੰ ਸਮਾਨ ਲੈ ਕੇ ਦਿੱਤਾ ਤੇ ਨਾਲ ਸਾਈਕਲ ਲੈ ਕੇ ਦਿੱਤਾ। ਸੋ ਹੁਣ ਵੀਰ ਬਹੁਤ ਖੁਸ਼ ਆ, ਕਿਉਂਕਿ ਇਹਨੂੰ ਲੋੜੋਂ ਵੱਧ ਸਮਾਨ ਮਿਲ ਗਿਆ। ਇਸ ਕਰਕੇ ਵਿਚਾਰਾ ਹੁਣ ਪਿੰਡ ਜਾ ਕੇ ਆਪਦਾ ਵੇਚ ਕੇ ਸਮਾਨ ਸੋਹਣਾ ਗੁਜ਼ਾਰਾ ਕਰ ਲੂਗਾ। ਤੇ ਗੁਰੂ ਪੰਥ ਦੀਆਂ ਸੰਸਥਾਵਾਂ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਨੂੰ ਦਿਲੋਂ ਧੰਨਵਾਦ ਹੈ ਕਿ ਉਹ ਵੱਧ ਤੋਂ ਵੱਧ ਉਪਰਾਲਾ ਕਰਨ ਕਿ ਅਗਾਂਹ ਆਉਣ ਵਾਲੇ ਲੋੜਵੰਦ ਦੀਆਂ ਹੋਰ ਹੈਲਪ ਹੋ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।